ਉਹ ਜੇਕਰ ਬਾਬੇ ਜ਼ਿੰਦਗੀ ਦੇ ਨਜ਼ਾਰੇ ਦੇਖਣੇ ਤਾਂ ਮਸਟ ਵਿਜ਼ਿਟ ਸ਼ਿਮਲਾ। ਸੱਚ ਜਾਣਿਓ ਯਾਰ ਤੁਸੀਂ, ਮੈਨੂੰ ਇੰਨੀ ਠੰਡ ਲੱਗੀ ਆ, ਪਰ ਅੱਧੇ ਲੋਕਾਂ ਨੂੰ ਠੰਡ ਹੀ ਨਹੀਂ ਲੱਗਦੀ। ਉਹ ਬਾਕੀ ਇਹ ਲੜਕਾ ਪਿਆਰਾ ਹੀ ਬਹੁਤ ਆ, ਹੈ ਕਿ ਨਹੀਂ? ਓਕੇ ਰਿਪੋਰਟ ਜੱਟ ਦੀ। हेलो फ्रेंड्स, गरम गुलाब जामुन खा लो और शिमले की रौनक देख लो। ਦੇਵੀ ਔਰ ਸਜਣੋ, ਇਹ ਇੱਕ ਸੌ ਪੈਂਹਠ ਸਾਲ ਪੁਰਾਣਾ ਚਰਚ ਆ ਜੀ ਤੇ ਇਹਨੂੰ ਨਿਊ ਕੈਥਲਿਕ ਚਰਚ ਵੀ ਕਹਿੰਦੇ ਆ ਜੀ। ਲੈ ਵੀ ਬਾਬੇ ਕਹਿੰਦੇ ਰੰਗ ਦੇਖੋ ਕੁਦਰਤ ਦੇ, ਧੀਆਂ ਲੱਗੀਆਂ ਪਈਆਂ, ਮੌਜਾਂ ਲੱਗੀਆਂ ਪਈਆਂ, ਕਿਆ ਬਾਤ ਹੈ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਤੇ ਸਤਿਗੁਰ ਨਦਰ ਕਰੇ ਦੇ ਮਹਾਵਾਕ ਅਨੁਸਾਰ ਬਹੁਤ ਕਿਰਪਾ ਗੁਰੂ ਦੀ ਤੇ ਆਨੰਦ ਲੈ ਰਹੇ ਹਾਂ। ਲੈ ਬੈਠੇ ਆ ਸ਼ਿਮਲੇ, ਦੇਖੋ। ਲੋ ਵੀ ਮਿੱਤਰੋ, ਇਤਿਹਾਸ ਇੱਕ ਵਾਰ ਫੇਰ ਦੁਹਰਾਇਆ ਗਿਆ। ਉਹ ਰੁਕੋ ਰੁਕੋ ਜਰਾ ਕੁ। ਹੈਲੋ, ਹਾਏ, ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ ਜੀ। ਹੋਰ ਕੈਸੇ ਹੋ ਸ਼ਿਮਲਾ ਵਾਲੋ? ਹੋਰ ਠੀਕ ਠਾਕ ਹੋ? ਘਰ ਪਰਿਵਾਰ ਰਾਜੀ ਖੁਸ਼ੀ? ਪੰਜਾਬ ਦੀਆਂ ਤਾਂ ਅਸੀਂ ਤੁਹਾਨੂੰ ਭਿੰਨ ਭਿੰਨ ਜਗ੍ਹਾ ਆਲਰੇਡੀ ਦਿਖਾ ਚੁੱਕੇ ਆ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਹਿਮਾਚਲ ਪ੍ਰਦੇਸ਼ ਦੀ ਖੂਬਸੂਰਤੀ। ਉਹ ਬਸ ਫਿਰ ਹੋ ਜਾਓ ਮੇਰੇ ਨਾਲ ਤੁਸੀਂ ਘੁੰਮਣ ਨੂੰ ਤਿਆਰ, ਤੇ ਆਪਾਂ ਹੁਣ ਚੱਲਦੇ ਆ ਮਾਲ ਰੋਡ ਵੱਲ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ ਸ਼ਿਮਲਾ। ਪਰ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਰੂਮ ਟੂਰ ਕਰਾ ਰਹੇ ਹਾਂ ਜੀ ਅਸੀਂ, ਮੈਂ ਤੇ ਮੇਰਾ ਬ੍ਰਦਰ ਆਇਆ ਹੋਇਆ ਹੈ ਜੀ। ਤੇ ਤੁਸੀਂ ਉਸ ਤੋਂ ਪਹਿਲਾਂ ਰੂਮ ਚੈੱਕ ਕਰੋ ਮੇਰਾ ਕਿਵੇਂ ਦਾ ਲੱਗਿਆ ਆ ਤੁਹਾਨੂੰ। ਲੈ ਵੀ ਬਾਬੇ ਕਹਿੰਦੇ ਰੰਗ ਦੇਖੋ ਕੁਦਰਤ ਦੇ, ਮੌਜਾਂ ਲੱਗੀਆਂ ਪਈਆਂ, ਧੀਆਂ ਲੱਗੀਆਂ ਪਈਆਂ, ਕਿਆ ਬਾਤ ਹੈ ਸਾਧ ਸੰਗਤ ਜੀ। So beautiful, so elegant, just looking like a wow. Just looking like a wow. <laughs> ਉਹ ਬਲੌਗ 'ਚ ਯਾਰ ਦੁਬੜੂ ਘੂਸੜੂ ਹੋ ਗਿਆ, ਤੁਸੀਂ ਬਸ ਤੁਸੀਂ ਬਸ ਨਜ਼ਾਰੇ ਲੁੱਟੋ ਵਲੌਗ ਦੇ ਤੇ ਪੂਰਾ ਵਲੌਗ ਦੇਖ ਕੇ ਜਾਇਓ। ਤੇ ਜਿਹੜੇ ਵੀ ਚੈਨਲ ਤੇ ਨਵੇਂ ਆਓਗੇ ਨਾ, ਉਹ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਤੇ ਆ ਜਿਹੜੀ ਪਿਛਲੀ ਬਿਲਡਿੰਗ ਸੀਗੀ ਨਾ, ਇਹਨੂੰ ਟਾਊਨ ਹਾਲ ਕਹਿੰਦੇ ਆ ਜੀ। ਬਹੁਤ ਹੀ ਸੋਹਣੀਆਂ ਸੋਹਣੀਆਂ ਸ਼ੋਪਾਂ ਆ, ਬ੍ਰਾਂਡਡ ਆ ਕਹਿੰਦੇ ਇੱਥੇ ਸਾਰਾ ਕੁਝ ਜੀ। ਬਲੈਕਬੈਰੀ, ਬਰਬਰੀ, ਪੂਮਾ, ਨਾਈਕੀ, ਐਡੀਡਾਸ, ਵੁੱਡਲੈਂਡ, ਸਾਰੀਆਂ ਵੱਡੀਆਂ ਵੱਡੀਆਂ ਸ਼ੋਪਾਂ ਤੁਹਾਨੂੰ ਇਹ ਮਾਲ ਰੋਡ ਤੇ ਮਿਲਣਗੀਆਂ ਜੀ। ਉਹ ਦੇਖ ਲਓ ਜੀ ਸਾਹਮਣੇ ਕਲਚਰ ਨੂੰ ਦਰਸਾਉਂਦੀਆਂ ਹੋਈਆਂ ਤਸਵੀਰਾਂ, ਤੇ ਨਿੱਕਾ ਜਿਹਾ ਇਹਨਾਂ ਨੇ ਝਰਨਾ ਵੀ ਬਣਾਇਆ ਹੋਇਆ ਆ ਤੇ ਲੋਕਾਂ ਦੇ ਬਹਿਣ ਲਈ ਵੀ ਵਧੀਆ ਬਣਾਇਆ ਹੋਇਆ ਆ ਤੇ ਲੋਕ ਵੀ ਨਜ਼ਾਰੇ ਲੈ ਰਹੇ ਆ ਬਾਬੇ। ਦੇਖੋ ਤੁਸੀਂ ਆਪ ਹੀ, ਬਿਊਟੀਫੁੱਲ ਆ ਸਾਰਾ ਕੁਝ, ਬਹੁਤ ਜ਼ਿਆਦਾ ਸੋਹਣਾ ਆ ਸੱਚੀ ਵੇ ਯਾਰ।
ਇੱਕ ਜਾਣਕਾਰੀ ਅਸੀਂ ਤੁਹਾਨੂੰ ਹੋਰ ਦਿੰਦੇ ਹਾਂ ਕਿ ਇੱਥੇ ਹਰ ਪ੍ਰਕਾਰ ਦੇ ਤੁਹਾਨੂੰ ਬੈਂਕ ਮਿਲ ਜੂਗੇ ਜੀ, ਚਾਹੇ ਇਲਾਹਾਬਾਦੀ ਬੈਂਕ ਹੋਵੇ, ਚਾਹੇ ਆਈ ਸੀ ਆਈ ਸੀ ਹੋਵੇ, ਚਾਹੇ ਐਸ ਬੀ ਆਈ ਹੋਵੇ, ਹਰ ਇੱਕ ਤਰ੍ਹਾਂ ਦੇ ਬੈਂਕ ਤੁਹਾਨੂੰ ਇੱਥੇ ਮਾਲ ਰੋਡ 'ਤੇ ਮਿਲ ਜਾਣਗੇ। ਹੋਰ ਯਾਰ, ਜੇ ਕਿਸੇ ਨੂੰ ਵੈਸਟਰਨ ਯੂਨੀਅਨ ਦੀ ਲੋੜ ਆ ਤਾਂ ਉਹ ਵੀ ਹੈਗਾ ਆ ਇੱਥੇ, ਯਾਨੀ ਕਿ ਤੁਸੀਂ ਪੈਸੇ ਬੇਝਿਜਕ ਹੋ ਕੇ ਕਢਾ ਸਕਦੇ ਹੋ। ਉਹ ਦੇਖ ਲਓ ਯਾਰ, ਘੁੰਮਦੇ ਫਿਰਦੇ ਗੱਲਾਂ ਬਾਤਾਂ ਕਰਦੇ ਕਰਦੇ ਅਸੀਂ ਪਹੁੰਚ ਚੁੱਕੇ ਹਾਂ ਹੁਣ ਸਕੈਂਡਲ ਪੁਆਇੰਟ 'ਤੇ। ਇਹ ਹੈਗਾ ਜੀ ਜਿੱਥੇ ਲੇਡੀਜ਼ ਕਾਂਸਟੇਬਲ ਖੜੇ ਆ ਜੀ। ਇਹ ਜਗ੍ਹਾ ਦਾ ਸਾਰੇ ਦਾ ਨਾਮ ਹੈਗਾ ਜੀ scandal point. One more thing कि हम आपको बता देते हैं कि शिमला में सुबह शाम की ठंड है और दिन में मौसम अनुकूल बना रहता है। You know what I mean, jelly bean. ਠੀਕ ਹੈ ਬਾਬੇ। <laughs> ਉਹ ਯਾਰ, ਐਕਚੁਅਲ 'ਚ ਗੱਲ ਪਤਾ ਕੀ ਆ, ਜਿਹੜੇ ਸਾਡੇ ਵੱਡੇ ਭਾਜੀ ਆ ਨਾ, ਮੂਸਾ ਭਾਜੀ, ਉਹ ਕਹਿੰਦੇ ਕਿ ਤੂੰ ਰਾਹੁਲ ਵਲੋਗ ਬਣਾਉਂਦਾ ਆ ਤਾਂ ਉਹਦੇ ਵਿੱਚ ਪੰਜਾਬੀ ਬੋਲਿਆ ਕਰ, ਠੀਕ ਹੈ। ਪਰ ਮੈਂ ਕਿਹਾ ਵੀ ਅਸੀਂ ਹਿਮਾਚਲ 'ਚ ਆਏ ਹੋਏ ਆ ਤਾਂ ਥੋੜ੍ਹੀ ਬਹੁਤੀ ਤਾਂ ਪੰਜਾਬੀ, ਹਿੰਦੀ, ਇੰਗਲਿਸ਼ ਚੱਲ ਹੀ ਪਊਗੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਬਾਕੀ ਯਾਰ, ਸ਼ਿਮਲਾ ਘੁੰਮ ਕੇ ਵਧੀਆ ਲੱਗਿਆ ਆ, ਘਰ ਬੈਠ ਕੇ ਤਾਂ ਕੁਝ ਵੀ ਪਤਾ ਨਹੀਂ ਲੱਗਦਾ। ਤੁਸੀਂ ਵੀ ਬਾਹਰ ਨਿਕਲੋਗੇ ਨਾ, ਫੇਰ ਤੁਹਾਨੂੰ ਪਤਾ ਲੱਗੂਗਾ ਕਿ ਲੋਕਾਂ ਤੋਂ ਵੀ ਵੀ ਇਹੋ ਜਿਹੀਆਂ ਵੀ ਕਮਾਲ ਦੀਆਂ ਚੀਜ਼ਾਂ ਹੁੰਦੀਆਂ ਆ। ਹੈਂ, ਹਾਂਜੀ। ਤੇ ਹੁਣ ਇੱਧਰ ਦੇਖੋ ਜੀ, ਇਹ ਹੈਗਾ ਜੀ ਸਾਰਾ ਸੰਜੋਲੀ ਸ਼ਹਿਰ ਵਸਿਆ ਹੋਇਆ। ਦੇਖੋ ਨਿੱਕੇ ਨਿੱਕੇ ਘਰ ਇਹਨਾਂ ਦੇ, ਲਾਈਟਾਂ ਦੇ ਵਿੱਚ ਕਿੰਨੇ ਹੀ ਸੋਹਣੇ ਲੱਗ ਰਹੇ ਆ। ਦੇਖੋ ਲੋਕ ਕਿਵੇਂ ਰਹਿੰਦੇ ਹੋਣੇ, ਹੈ ਨਾ? ਕਮਾਲ ਹੀ ਹੋਈ ਪਈ ਆ ਬਾਬੇ ਕਹਿੰਦੇ।
ਸ਼ੁਰੂ ਕੀ ਜਰਾ ਕਾ।
ਸੱਚ ਜਾਣਿਓ ਤੁਸੀਂ ਭਾਈ, ਮੈਨੂੰ ਤਾਂ ਬਹੁਤ ਹੀ ਠੰਡ ਲੱਗੀ ਆ। ਉਹ ਯਾਰ, ਅੱਧੇ ਲੋਕਾਂ ਨੂੰ ਪਤਾ ਨਹੀਂ ਕਿਉਂ ਨਹੀਂ ਠੰਡ ਲੱਗਦੀ, ਇਹ ਨਮੋਨੀਆ ਕਰਾ ਲੈਣਾ ਮੈਂ ਤੁਹਾਨੂੰ ਦੱਸੀ ਜਾਂਦਾ ਠੰਡ 'ਚ।
ਰਾਹੁਲ, ਖੜ ਜਾ। ਛਣੀ ਕਿੱਥੇ ਚਲੀ ਗਈ?
ਉਹ ਯਾਰ, ਇੱਕ ਗੱਲ ਮੈਂ ਤੁਹਾਨੂੰ ਫੇਰ ਤੋਂ ਰਿਪੀਟ ਤੇ ਦੱਸਣਾ ਚਾਹੁੰਦਾ ਆ, ਨਾ ਤੁਸੀਂ ਵਲੋਗ ਨੂੰ ਲਾਈਕ ਕਰਦੇ, ਨਾ ਤੁਸੀਂ ਕਮੈਂਟ ਕਰਦੇ ਤੇ ਨਾ ਤੁਸੀਂ ਸ਼ੇਅਰ ਕਰਦੇ, ਨਾ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ।
ਹੂੰ। ਕੀ ਹੈ?
ਓ ਯਾਰ, ਐਵੇਂ ਨਾ ਕਰਿਆ ਕਰੋ ਤੁਸੀਂ, ਤੁਹਾਡਾ ਕਿਆ ਜਾਣਾ ਆ, ਤੁਹਾਡਾ ਕੁਛ ਘਸਦਾ ਆ ਜਾਂ ਘਟਦਾ ਆ, ਐਵੇਂ ਪਤੰਦਰ ਨਖਰੇ ਕਰਦੇ ਹੀ ਰਹੋਗੇ।
ਇਹ ਤਾਂ ਹੈ ਨਾ। ਲੱਗਦਾ ਹੈ ਨਹੀਂ ਹੋਣਾ।
ਉਹ ਜ਼ਾਲਮੋ, ਐਵੇਂ ਨਾ ਕਰਿਆ ਕਰੋ।
ਠੀਕ ਹੈ ਜੀ, ਜਿਹੜੇ ਵੀ ਚੈਨਲ ਤੇ ਆਉਗੇ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੇਰ ਗਾਹਾਂ ਜਾਇਓ ਜੀ, ਅੱਗੇ ਤੋਂ ਧਿਆਨ ਰੱਖਿਓ ਜੀ। ਤੇ ਹੁਣ ਆਪਾਂ ਪਹੁੰਚਣ ਵਾਲੇ ਆ ਜੀ ਮੇਨ ਸਥਾਨ ਤੇ। ਤੇ ਇਹ ਹੈਗਾ ਜੀ ਸਾਹਮਣੇ ਦਾ ਮਾਹੌਲ, ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ ਕਿ ਕਿੰਨੀ ਰੌਣਕ ਆ ਇੱਥੇ। ਦੀ ਰਿਜ ਚਰਚ ਮੈਦਾਨ ਹੁਣ ਆਪਾਂ ਪਹੁੰਚ ਚੁੱਕੇ ਆ। ਦੇਖੋ ਬਾਬੇ ਰੌਣਕਾਂ। ਤੇ ਆ ਬਾਬਾ ਜੀ ਦਾ ਕੜਾ ਮੈਂ ਪਾਇਆ ਹੋਇਆ ਆ। ਤੇ ਸਾਡੇ ਦੇਸ਼ ਦੇ ਝੰਡੇ ਨੂੰ ਸਲਾਮ ਆ ਜੀ। ਵਿਊ ਚੈੱਕ ਕਰੋ ਤੁਸੀਂ ਆਲੇ ਦੁਆਲੇ ਦਾ। ਜ਼ਾਲਮੋ, ਕੀ ਕਹਿੰਦੀ ਹੈ ਗੌਰਮੈਂਟ? ਗੌਰਮੈਂਟ ਕਹਿੰਦੀ ਅੱਜ ਆਪਾਂ ਆਏ ਹੋਏ ਆ ਸ਼ਿਮਲੇ ਘੁੰਮੀ ਘੁੰਮੀ ਕਰਨ। ਐਂਡ ਮਾਹੌਲ, ਕੂਲ ਵੈਦਰ, ਸੱਚੀ ਯਾਰ ਕਮਾਲ ਦੀ ਜਗ੍ਹਾ ਆ ਇਹ। ਤੇ ਉਹ ਜਿਹੜਾ ਚਰਚ ਦੇ ਬੈਕ ਸਾਈਡ ਦਿਖ ਰਿਹਾ ਨਾ, ਦੂਰ ਜਿਹੜੀ ਲਾਈਟ ਬਲ ਰਹੀ ਹੈ, ਉਹ ਹੈਗੀ ਜੀ ਜਾਖੂ ਮੰਦਿਰ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਜੀ। ਹੈਲੋ ਫਰੈਂਡ, ਗਰਮ ਗੁਲਾਬ ਜਾਮਨ ਖਾ ਲਓ ਔਰ ਸ਼ਿਮਲੇ ਕੀ ਰੌਣਕ ਦੇਖ ਲਓ। ਉਹ ਮੈਂ ਕਿਹਾ ਦੱਸ ਦਈਏ, ਉਹ ਮੈਂ ਭੁੱਲ ਹੀ ਗਿਆ ਸੀ। ਹਾਂ, ਤੇ ਹੁਣ ਤੁਸੀਂ ਆਹ ਦੇਖੋ ਜੀ, ਸਾਹਮਣੇ ਦਾ ਵਿਊ ਚੈੱਕ ਕਰੋ ਜੀ ਤੁਸੀਂ। ਟਿਮ ਟਮਾਉਂਦੇ ਹੋਏ ਲੋਕਾਂ ਦੇ ਘਰ, ਇੰਜ ਲੱਗਦਾ ਜੀ ਜਿਵੇਂ ਤਾਰੇ ਹੋਣ, ਕਿੰਨੇ ਹੀ ਸੋਹਣੇ ਲੱਗ ਰਹੇ ਆ ਜੀ ਇਹ। ਤੇ ਜਿੱਥੇ ਇਸ ਵਕਤ ਮੈਂ ਖੜਿਆ ਹੋਇਆ ਆ ਤੇ ਠੰਡੀ ਠੰਡੀ ਹਵਾ ਚੱਲ ਰਹੀ ਆ ਜੀ, ਯਾਨੀ ਕਿ ਮੈਨੂੰ ਠੰਡ ਲੱਗ ਰਹੀ ਆ। ਹਾਂਜੀ, ਸੋ ਫਿਰ ਆਪਾਂ ਇੱਥੋਂ ਜਾਣਾ ਹੀ ਚੰਗਾ ਸਮਝਿਆ ਜੀ। ਤੇ ਹੁਣ ਤੁਸੀਂ ਆਹ ਦੇਖੋ ਜੀ, ਇਹ ਹੈਗੀ ਜੀ ਇੱਥੇ ਦੀ ਫੇਮਸ ਚਰਚ, ਤੇ ਨਾਲ ਹੀ ਦੇ ਹੈਗੀ ਜੀ ਇਹ ਲਾਇਬ੍ਰੇਰੀ, ਤੇ ਉਹ ਸਾਹਮਣੇ ਥ੍ਰੀ ਇਡੀਅਟ ਵਾਲਾ ਪੁਆਇੰਟ। ਦੇਖ ਲਓ ਜੀ, ਕਿੰਨਾ ਹੀ ਸੋਹਣਾ ਲੱਗ ਰਿਹਾ ਜੀ ਨਾਈਟ ਦੇ ਸਮੇਂ। ਬਾਕੀ ਯਾਰ ਜੇ ਇਹਦਾ ਰਿਸਪੌਂਸ ਵਧੀਆ ਰਿਹਾ ਨਾ ਇਸ ਵਲੋਗ ਦਾ, ਤਾਂ ਮੈਂ ਅੱਗੇ ਨੈਕਸਟ ਵਲੋਗ ਪਾਉਂਗਾ ਇਹਦੇ, ਨਹੀਂ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਕਿ ਮੈਂ ਫਿਰ ਇਸ ਤੋਂ ਬਾਅਦ ਕੋਈ ਸ਼ਿਮਲੇ ਦਾ ਵਲੋਗ ਨਹੀਂ ਪਾਉਣਾ। ਜੇ ਤੁਸੀਂ ਇਹਨੂੰ ਸ਼ੇਅਰ ਨਹੀਂ ਨਾ ਕੀਤਾ ਵੀਡੀਓ ਨੂੰ, ਤੇ ਨਾਲੇ ਕਮੈਂਟ ਕਰਿਓ ਜਾ ਕੇ ਜਿਹੜਾ ਵੀ ਇਹ ਵਲੋਗ ਦੇਖੂੰਗਾ, ਤਾਂ ਮੈਂ ਦਿਨ ਵੇਲੇ ਦੀ ਰੌਣਕ ਤੇ ਤੁਹਾਨੂੰ ਜਾਖੂ ਟੈਂਪਲ ਦੇ ਦੋ ਵਲੋਗ ਤਾਂ ਮੈਂ ਪਾਉਣੇ ਆ, ਨਹੀਂ ਤਾਂ ਮੈਂ ਕੋਈ ਵਲੋਗ ਨਹੀਂ ਪਾਉਣਾ, ਠੀਕ ਹੈ। ਜਿਹਦਾ ਵਧੀਆ ਰਿਸਪੌਂਸ ਨਾ ਆਇਆ, ਠੀਕ ਹੈ। ਸੀਧੀ ਬਾਤ, ਨੋ ਬਕਵਾਸ, ਬਸ ਬਸ ਇਹੀ ਗੱਲ ਆ। ਹੁਣ ਆਪਾਂ ਤੁਹਾਨੂੰ ਲੈ ਚੱਲਦੇ ਸੀ ਲੱਕੜ ਬਾਜ਼ਾਰ ਵੱਲ ਨੂੰ। ਇੱਧਰ ਵੀ ਵਧੀਆ ਮਾਹੌਲ ਆ, ਕਹਿੰਦੇ ਬਹੁਤ ਜ਼ਿਆਦਾ ਲੋਕੀ ਸ਼ੋਪਿੰਗ ਕਰਦੇ ਆ ਜੀ ਇੱਥੋਂ। ਨਿੱਕੀਆਂ ਮੋਟੀਆਂ ਛੋਟੀਆਂ ਵਸਤੂਆਂ ਲੋਕੀ ਲੱਕੜ ਦੀਆਂ ਬਹੁਤ ਘਰ ਲੈ ਕੇ ਜਾਂਦੇ ਆ ਜੀ ਇੱਥੋਂ ਲੱਕੜ ਬਾਜ਼ਾਰ ਤੋਂ, ਠੀਕ ਹੈ ਜੀ। ਇੱਕ ਤਾਂ ਹੈ ਲੱਕੜ ਦੀ ਚੀਜ਼, ਉੱਤੋਂ ਆਈ ਆ ਸ਼ਿਮਲੇ ਤੋਂ, ਕਹਿੰਦੇ ਯਾਦਗਾਰ ਚੀਜ਼ ਬਣ ਜਾਂਦੀ ਆ ਜੀ ਜਿਹੜਾ ਇੱਥੋਂ ਚੀਜ਼ ਲੈ ਕੇ ਜਾਂਦਾ ਆ, ਯਾਨੀ ਕਿ ਲੱਕੜ ਬਾਜ਼ਾਰ ਤੋਂ। ਤੇ ਆਹ ਹੈਗਾ ਜੀ ਬੜਾ ਹੀ ਪੁਰਾਣਾ ਇੱਥੇ ਸਕੇਟਿੰਗ ਹੋਲ, ਉੱਪਰ ਜਾ ਕੇ, ਠੀਕ ਹੈ ਜੀ, ਦੀ ਟਿਕਟ ਲੱਗਦੀ ਆ, ਯਾਨੀ ਕਿ ਦਸ ਰੁਪਏ ਟਿਕਟ ਲੱਗਦੀ ਆ। ਤੇ ਸਕੇਟਿੰਗ ਹੋਲ 'ਚ ਬੰਦਾ ਜਾ ਕੇ ਗਾਣੇ ਗੁਣੇ ਸੁਣ ਸਕਦਾ ਆ। ਤੇ ਆਹ ਦੇਖ ਲਓ ਜੀ, ਇੱਥੇ ਨਿੱਕੀਆਂ ਨਿੱਕੀਆਂ ਦੁਕਾਨਾਂ ਹੈ ਨਾ, ਲੋਕੀ ਸ਼ੋਪਿੰਗ ਕਰ ਰਹੇ ਆ ਜੀ। ਬਹੁਤ ਵੱਡੀ ਮਾਰਕੀਟ ਤਾਂ ਹੈ ਨਹੀਂ ਇਹ, ਪਰ ਫੇਰ ਵੀ ਜਿੰਨੀ ਕੁ ਵੀ ਹੈਗੀ ਆ ਬਹੁਤ ਹੀ ਘੈਂਟ ਮਾਰਕੀਟ ਆ ਇਹ। ਖਾਣ ਪੀਣ ਨੂੰ ਵੀ ਵਧੀਆ ਆ ਇੱਥੇ, ਹਰ ਇੱਕ ਚੀਜ਼ ਮਿਲ ਜਾਂਦੀ ਆ। ਜਿਹਨੇ ਖਾਣਾ ਆ, ਜੋ ਕੁਛ ਮਰਜ਼ੀ ਖਾਓ ਪੀਓ। ਇਹ ਤ੍ਰਿਪਤੀ ਬੇਕਰੀ ਬਹੁਤ ਫੇਮਸ ਹੈ ਜੀ। ਇੱਥੇ ਆਪਾਂ ਖਾਧੀ ਸੀਗੀ ਜੀ ਪੇਸਟਰੀ, ਵਧੀਆ ਹੈ ਜੀ ਇਹ ਵੀ ਬੇਕਰੀ। ਤੇ ਇੱਕ ਗੱਲ ਹੋਰ ਯਾਰ ਇੱਥੇ ਪਤਾ ਲੱਗੀ ਹੈ ਸਾਨੂੰ, ਇੱਥੇ ਦਸ ਨੌ ਦਸ ਵਜੇ, ਹਾਂ ਲਗਭਗ ਨੌ ਦਸ ਵਜੇ ਸਾਰੀ ਮਾਰਕੀਟ ਹੀ ਇਹ ਬੰਦ ਹੋ ਜਾਂਦੀ ਆ, ਠੀਕ ਹੈ। ਖਾਣ ਪੀਣ ਨੂੰ ਕੁਛ ਵੀ ਨਹੀਂ ਮਿਲਦਾ ਇੱਥੇ, ਠੀਕ ਹੈ। ਹੋਰ ਛੱਡ, ਪਾਣੀ ਦੀ ਬੋਤਲ ਨਹੀਂ ਲੱਭਦੀ ਹੈ ਇੱਥੇ। ਸਾਰੀ ਹੀ ਮਾਰਕੀਟ ਹੈ ਨਾ ਉਹ ਛੇਤੀ ਬੰਦ ਹੋ ਜਾਂਦੀ ਹੈ ਇੱਥੇ, ਕਿਉਂਕਿ ਠੰਡ ਕਾਰਨ ਵੀ ਹੈ। ਇਹਨਾਂ ਦੇ ਆਪਣੇ ਰੂਲ ਰੈਗੂਲੇਟ ਵੀ ਹੋ ਸਕਦੇ ਆ, I don't know. ਇਹ ਸਾਰਾ ਜਿਹੜਾ ਮੈਂ ਤੁਹਾਨੂੰ ਘੁਮਾ ਰਿਹਾ, ਇਹ ਸਾਰਾ ਹੀ ਲੱਕੜ ਬਾਜ਼ਾਰ ਹੀ ਆ, ਠੀਕ ਹੈ ਜੀ। ਦੇਖ ਲਓ ਕਿੱਥੇ ਤੋਂ ਸ਼ੁਰੂਆਤ ਕੀਤੀ ਸੀ ਤੇ ਆਪਾਂ ਕਿੱਥੇ ਪਹੁੰਚਣ ਵਾਲੇ ਆ। ਸਿਖਰ ਤੱਕ ਜਾ ਕੇ ਅਸੀਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇਹ ਹੈਗਾ ਜੀ ਚਮਨ ਲਾਲ ਦੇ ਕੁਲਚੇ, ਕੁਲਚੇ ਵੀ ਬੜੇ ਫੇਮਸ ਆ ਜੀ ਇਹ ਕਹਿੰਦੇ ਇੱਥੇ। ਸਭ ਸੁਣੀਆਂ ਸੁਣਾਈਆਂ ਗੱਲਾਂ ਆ ਬਾਬੇ। ਤੇ ਹੁਣ ਆਹ ਦੇਖੋ ਜੀ ਤੁਸੀਂ, ਨਾਈਟ ਵੇਲੇ ਪੂਰਾ ਹੀ ਸ਼ਿਮਲਾ ਸ਼ਹਿਰ ਤੁਹਾਨੂੰ ਦਿਖਾਈ ਦੇ ਰਿਹਾ ਹੈ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹ ਸ- ਸੰਜੋਲੀ ਸੀਗਾ ਜੀ, ਇਹ ਹੈਗਾ ਜੀ ਪੂਰਾ ਹੀ ਸ਼ਿਮਲਾ ਸ਼ਹਿਰ ਇੱਥੋਂ ਦਿਖਾਈ ਦੇ ਰਿਹਾ ਵਾ ਜੀ। ਦੇਖ ਲਓ ਬਾਬੇ, ਅੱਜ ਕਹਿੰਦੇ ਫੁੱਲ ਮੂਨ ਆ ਬਾਬੇ, ਕਹਿੰਦੇ ਫੁੱਲ ਮੂਨ ਆ ਕਹਿੰਦੇ। ਠੰਡੀ ਠੰਡੀ ਹਵਾ ਵੀ ਚੱਲ ਰਹੀ ਆ ਇੱਕਦਮ ਭਿਅੰਕਰ ਵਾਲੀ ਬਾਬੇ।
ਉਹ ਬਾਕੀ ਇਹ ਲੜਕਾ ਪਿਆਰਾ ਹੀ ਬਹੁਤ ਆ ਦੇਵੀ ਔਰ ਸੱਜਣੋ, ਹੈ ਕਿ ਨਹੀਂ ਓਕੇ ਰਿਪੋਰਟ ਜੱਟ ਦੀ? ਕਹਿੰਦੀ ਇੱਥੇ ਲੋਕੀ ਤਸਵੀਰਕਾਰੀ ਬਹੁਤ ਕਰਦੇ ਆ। ਅਸੀਂ ਵੀ ਕੀਤੀ ਆ ਜੀ, ਥੋੜ੍ਹੀਆਂ ਕੁ ਰੀਲਾਂ ਵੀ ਬਣਾਈਆਂ ਆ ਤੁਹਾਡੇ ਭਰਾ ਨੇ। ਹੁਣ ਤੁਸੀਂ ਫੇਰ ਦੇਖੋ ਜੀ ਆਲੇ ਦੁਆਲੇ ਦਾ ਝਾਕਾ ਵਾਕਾ। ਸੋ ਲੋਕੀ ਬੜੀ ਦੂਰੋਂ ਆਏ ਹੋਏ ਆ ਤੇ ਰੌਣਕਾਂ ਲਾਈਆਂ ਹੋਈਆਂ ਆ ਜੀ ਲੋਕਾਂ ਨੇ। ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਤੇ ਅਲੱਗ-ਅਲੱਗ ਸਟੇਟਾਂ ਤੋਂ ਲੋਕ ਇੱਥੇ ਆਏ ਹੋਏ ਆ। ਓ ਯਾਰ, ਮੈਂ ਚਰਚ ਬਾਰੇ ਤਾਂ ਦੱਸਿਆ ਨਹੀਂ, ਇਹ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਇੱਕ ਸੌ ਪੈਂਹਠ ਸਾਲ ਪੁਰਾਣਾ ਚਰਚ ਆ ਤੇ ਇਹਨੂੰ ਨਿਊ ਕੈਥੋਲਿਕ ਚਰਚ ਵੀ ਕਹਿੰਦੇ ਆ। ਉਹ ਅੱਗੇ ਪਿੱਛੇ, ਸੱਜੇ ਖੱਬੇ, ਦਾਏਂ ਬਾਏਂ, ਉੱਪਰ ਨੀਚੇ ਹਰ ਇੱਕ ਚੀਜ਼ ਕੈਪਚਰ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਆ, ਕਿਉਂਕਿ ਵਾਕਈ ਬਾਬੇ ਬਹੁਤ ਹੀ ਸੋਹਣਾ ਲੱਗਦਾ ਆ ਰਾਤ ਦਾ ਵਿਊ ਇੱਥੇ ਦਾ। ਹਲੇ ਫੋਨ 'ਚ ਨਾ ਥੋੜ੍ਹਾ ਜਸਟਿਸ ਨਹੀਂ ਹੋ ਪਾਉਂਦਾ, ਬਲਕਿ ਇਹ ਦੇਖਣ ਨੂੰ ਤਾਂ ਲਾਈਵ 'ਚ ਬਹੁਤ ਹੀ ਸੋਹਣਾ ਲੱਗਦਾ ਆ। ਤੇ ਮਨ ਆਪਣਾ ਸ਼ਿਮਲੇ 'ਚ ਬਹਿਕ ਗਿਆ ਆ। ਹਾਂਜੀ, do whatever want to do. ਬਾਕੀ ਚੰਗਾ ਫਿਰ ਮਿੱਤਰੋ, ਚੱਲਦੇ ਆ ਜੀ, ਦੁਆਓਂ ਮੇ ਯਾਦ ਰੱਖਣਾ। ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।